ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara news ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਜਿੱਥੇ ਇੱਕ ਪਾਸੇ ਸਾਡੇ ਦੇਸ਼ ਵਿੱਚ ਲੜਕੀਆਂ ਨੂੰ ਸੁਰੱਖਿਅਤ ਮੰਨਿਆ ਜਾ ਰਿਹਾ ਹੈ, ਉੱਥੇ ਹੀ ਦੂਸਰੇ ਪਾਸੇ ਲੜਕੀਆਂ ਉੱਤੇ ਗਲਤ ਨਿਗਾਹ ਵੀ ਰੱਖੀ ਜਾ ਰਹੀ ਹੈ। ਜਿੱਥੇ ਇਸੇ ਤਰ੍ਹਾਂ ਦੀ ਹੀ ਇੱਕ ਘਟਨਾ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਹੀ ਇੱਕ ਪਿੰਡ ਵਿੱਚ ਦੇਖਣ ਨੂੰ ਮਿਲੀ, ਜਿੱਥੇ ਦੋ ਲੜਕੀਆਂ ਗੁਰੂ ਘਰ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਜਾ ਰਹੀਆਂ ਸਨ, ਤਾਂ ਰਸਤੇ ਵਿੱਚ ਉਹਨਾਂ ਨੂੰ ਕੁਝ ਮੁੰਡਿਆਂ ਨੇ ਘੇਰ ਕੇ ਭੱਦੀ ਸ਼ਬਦਾਵਲੀ ਬੋਲੀ ਅਤੇ ਉਹਨਾਂ ਨੂੰ ਗਲਤ ਟੌਰਚਰ ਵੀ ਕੀਤਾ। ਜਦੋਂ ਉਹ ਆਪਣੇ ਘਰ ਦੇ ਨਜ਼ਦੀਕ ਪਹੁੰਚੀਆਂ ਤਾਂ ਉਹਨਾਂ ਦੀ ਮਾਂ ਨੂੰ ਪਤਾ ਲੱਗਾ, ਤਾਂ ਉਹਨਾਂ ਨੇ ਉਹਨਾਂ ਨੂੰ ਰੋਕਣਾ ਚਾਹਿਆ, ਤਾਂ ਉਹਨਾਂ ਲੜਕਿਆਂ ਨੇ ਉਹਨਾਂ ਲੜਕੀਆਂ ਦੀ ਅਤੇ ਉਹਨਾਂ ਦੀ ਮਾਂ ਦੀ ਕੁੱਟਮਾਰ ਵੀ ਕੀਤੀ। ਇਸ ਵਕਤ ਉਹ ਸਮਰਾਲਾ ਦੇ ਹਸਪਤਾਲ ਵਿੱਚ ਜੇਰੇ ਇਲਾਜ ਹਨ। ਇਸੇ ਤਰ੍ਹਾਂ ਹੀ ਉਹਨਾਂ ਲੜਕੀਆਂ ਅਤੇ ਉਹਨਾਂ ਦੀ ਮਾਂ ਨੇ ਉਹਨਾਂ ਲੜਕਿਆਂ ਉੱਤੇ ਗੰਭੀਰ ਦੋਸ਼ ਵੀ ਲਗਾਏ ਹਨ ਕਿ ਇਹ ਮੁੰਡੇ ਨਸ਼ੇੜੀ ਹਨ, ਨਸ਼ਾ ਪੀਂਦੇ ਅਤੇ ਵੇਚਦੇ ਹਨ। ਇਹਨਾਂ ਉੱਤੇ ਪਹਿਲਾਂ ਵੀ ਕੁਝ ਮੁਕੱਦਮੇ ਦਰਜ ਹੋਏ ਹੋਏ ਹਨ। ਇਸ ਮੌਕੇ ਮਾਛੀਵਾੜਾ ਸਾਹਿਬ ਦੀ ਪੁਲਿਸ ਨੇ ਜਾ ਕੇ ਜਾਇਜ਼ਾ ਲਿਆ ਅਤੇ ਕਿਹਾ ਕਿ ਤਫਤੀਸ਼ ਕੀਤੀ ਜਾਵੇਗੀ, ਜਿਸ ਦੀ ਗਲਤੀ ਹੋਵੇਗੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਘਟਨਾ ਵਾਪਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਕਾਸ਼ ਸਿੰਘ, ਮੈਂ ਉੜਾਪੜ ਨਵੇਂ ਸ਼ਹਿਰ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹਾਂ। ਕੱਲ ਰਾਤ ਤਕਰੀਬਨ 9 ਕੁ ਵਜੇ ਦੇ ਲਾਗੇ ਛਾਗੇ ਮੇਰੇ ਬੱਚੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਉੱਥੋਂ ਸੇਵਾ ਕਰਕੇ ਆਪਣੇ ਘਰ ਨੂੰ ਵਾਪਸ ਆ ਰਹੇ ਸੀ। ਪਿੰਡ ਦੇ ਕੁਝ ਨਸ਼ੇੜੀ ਜਵਾਨਾਂ ਨੇ ਕੁੜੀਆਂ ਨੂੰ ਮਾੜੇ ਚੰਗੇ ਬੋਲ ਬੋਲੇ, ਜਿਹਦੇ ਕਰਕੇ ਬੱਚਿਆਂ ਨੂੰ ਜਵਾਬ ਦਿੱਤਾ। ਫਿਰ ਉਹਨਾਂ ਨੇ ਕੁੜੀਆਂ ਨੂੰ ਥੱਲੇ ਢਾਹ ਕੇ ਕੁੜੀਆਂ ਦੇ ਕਾਫੀ ਜ਼ਿਆਦਾ ਲੱਤਾਂ ਮਾਰੀਆਂ, ਟੌਰਚਰ ਕੀਤਾ ਔਰ ਬੱਚੇ ਦਾਖਲ ਨੇ। ਵੱਡੀ ਕੁੜੀ ਦੇ ਜਿੱਦਾਂ ਜ਼ਿਆਦਾ ਨਲਾਂ 'ਚ ਲੱਤਾਂ ਲੱਗਣ ਕਰਕੇ ਬਲੱਡ ਪੈ ਰਿਹਾ ਔਰ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਦੀ ਮਾਂ ਨੂੰ ਵੀ ਕੁੱਟਿਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਸਿੱਖ ਕੌਮ ਦੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ, ਇੱਕ ਗ੍ਰੰਥੀ ਦੇ ਨਾਲ ਇਹ ਵੱਡੀ ਹਾਦਸਾ ਹੋਇਆ ਜੋ ਬੱਚਿਆਂ ਨੂੰ ਇੰਨਾ ਮਾਰਿਆ ਗਿਆ, ਕਿਉਂਕਿ ਬੱਚਾ ਇੱਕ 16 ਸਾਲ ਦਾ, ਇੱਕ 17 ਸਾਲ ਦਾ ਹੈ।
ਜਿਨ੍ਹਾਂ ਨੂੰ ਟੌਰਚਰ ਕੀਤਾ ਗਿਆ ਔਰ ਘਰ ਦੇ ਵਿੱਚ ਜਾ ਕੇ ਫੇਰ ਬੱਚਿਆਂ ਨੂੰ ਦੁਬਾਰਾ ਇਹਨਾਂ ਨੇ ਕੁੱਟਿਆ, ਜਿਸ ਵਿੱਚ ਇਹਨਾਂ ਦੀ ਮਾਂ ਵੀ ਨਾਲ ਸੀ, ਇਹਨਾਂ ਦੇ ਪਿਤਾ ਵੀ ਨਾਲ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਜ਼ਿਆਦਾ ਮਾਰਿਆ ਕਿ ਪਿੰਡ ਵਾਲੇ ਵੀ ਹੁਣ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ। ਸਾਰੀ ਪੰਚਾਇਤ ਵੀ ਨਾਲ ਆਈ ਹੋਈ ਹੈ। ਸੋ ਮੈਂ ਇਹ ਸਰਕਾਰ ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਇਹੋ ਜਿਹੇ ਨਸ਼ੇੜੀਆਂ ਨੂੰ ਜਾਂ ਤੇ ਪਿੰਡ ਵਿੱਚੋਂ ਬਾਹਰ ਕੱਢਿਆ ਜਾਏ ਜਾਂ ਇਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ, ਕਿਉਂਕਿ ਅੱਜ ਸਾਡੀ ਧੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਧੀ ਦੇ ਨਾਲ ਹੋਏਗਾ। ਇੱਥੋਂ ਤੱਕ ਇਹਨਾਂ ਨੇ ਕਿਹਾ ਕਿ ਜੋ ਬੰਬੇ ਦੇ ਵਿੱਚ ਨਰਸ ਦੇ ਨਾਲ ਹੋਇਆ, ਉਹਦਾ ਕੁਛ ਨਹੀਂ ਕਿਸੇ ਨੇ ਵਿਗਾੜਿਆ, ਵੀ ਸਾਡਾ ਤੁਸੀਂ ਕੀ ਵਿਗਾੜ ਲਓਗੇ। ਇੱਥੋਂ ਤੱਕ ਦੇ ਬੋਲ ਬੋਲੇ ਬੱਚਿਆਂ ਨੂੰ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕੀਤੀ ਜਾਏ, ਇਹਨਾਂ ਐਸੇ ਨਸ਼ੇੜੀਆਂ ਨੂੰ ਨੱਥ ਪਾਈ ਜਾਏ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜਿਹੜੇ ਉਹ ਬੰਦੇ ਨੇ, ਕੀ ਨਾਮ ਆ ਉਹਨਾਂ ਦੇ ਤੇ ਕੀ ਕੰਮ ਕਰਦੇ ਨੇ?
ਉਹ ਗੱਡੀ ਚਲਾਉਂਦੇ ਨੇ, ਨਸ਼ੇ ਦਾ ਹੀ ਕੰਮ ਕਰਦੇ ਆ ਪਿੰਡ ਦੇ ਵਿੱਚ, ਕਿਉਂਕਿ ਸਾਰੇ ਪਿੰਡ ਨੂੰ ਹੀ ਪਤਾ ਹੈ, ਅੱਗੇ ਦੋ ਵਾਰ ਜੇਲ੍ਹ ਵੀ ਜਾਏ ਨੇ ਉਹ, ਤੇ ਇੱਕ ਪਿੰਡ ਦੇ ਵਿੱਚ ਨੌਜਵਾਨ ਦੀ ਪਹਿਲਾਂ ਕਤਲ ਵੀ ਕੀਤਾ ਉਹਨਾਂ ਨੇ। ਸੋ ਉਹ ਨਸ਼ੇ ਦਾ ਕੰਮ ਕਰਦੇ ਨੇ ਤੇ ਗੱਡੀਆਂ ਦੇ ਵਿੱਚ ਨਸ਼ਾ ਲੈ ਕੇ ਆਉਂਦੇ ਨੇ, ਪਿੰਡ ਦੇ ਵਿੱਚ ਵੇਚਦੇ ਆ ਨਸ਼ਾ। ਸੋ ਸਾਡੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਇਹ ਨਸ਼ੇੜੀ ਨੇ, ਇਹੋ ਜਿਹੇ ਕੰਮ ਕਰਦੇ ਆ।
ਹਮਲਾ ਕੀਤਾ ਟੋਟਲ ਕਿੰਨੇ?
ਚਾਰ ਜਣੇ ਸੀਗੇ ਕੋਲ।
ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਸੀ ਜਿਹੜੇ ਜ਼ਖਮੀ ਹੋਏ?
ਸਾਡੀਆਂ ਦੋ ਕੁੜੀਆਂ ਸੀਗੀਆਂ, ਇੱਕ ਮੇਰੀ ਵਾਈਫ ਸੀਗੀ।
ਹਾਲਤ ਕਿਵੇਂ ਹੈ ਜੀ?
ਹਾਲਤ ਉਹਦੀ ਗੰਭੀਰ ਚੱਲਦੀ ਪਈ ਹੈ ਜੀ।
ਮੇਰਾ ਨਾਮ ਸ਼ਮਨਦੀਪ ਕੌਰ ਹੈ, ਮਾਣੇਵਾਲ ਮੇਰਾ ਪਿੰਡ ਹੈ।
ਕੀ ਘਟਨਾ ਹੋਈ ਸੀ ਰਾਤੀ ਜਿਹੜੀ ਹੋਈ ਹੈ?
ਮੈਂ ਗੁਰਦੁਆਰੇ ਤੋਂ ਆ ਰਹੀ ਸੀ, ਮੇਰੀ ਮੰਮੀ ਹੁਣੀ ਅੱਗੇ ਅੱਗੇ ਸੀ ਤੇ ਪਹਿਲਾਂ ਉਹਨੇ ਮੈਨੂੰ ਟੌਰਚਰ ਕੀਤਾ, ਫਿਰ ਉਸ ਤੋਂ ਬਾਅਦ ਉਹਨੇ ਮੇਰੇ ਗਲ ਟੱਚ ਕੀਤਾ, ਫਿਰ ਮੈਂ ਮਤਲਬ ਉਹਦੇ ਚਪੇੜ ਮਾਰੀ, ਫਿਰ ਉਹਨੇ ਮੇਰੇ ਹੱਥੋਂ ਵਾਲ ਫੜੇ ਤੇ ਦਰਵਾਜ਼ੇ ਵਿੱਚ ਸਿਰ ਮਾਰਿਆ ਜ਼ੋਰ ਜ਼ੋਰ ਨਾਲ। ਉਸ ਤੋਂ ਬਾਅਦ ਮੰਮਾ ਨੇ ਅੰਦਰ ਜਾ ਕੇ ਫੜ ਲਿਆ ਉਹਨੇ, ਮੈਂ ਬੇਹੋਸ਼ ਹੋ ਗਈ ਸੀ। ਫਿਰ ਇੱਥੋਂ ਮੇਰਾ ਮੂੰਹ ਕੁੱਟਿਆ, ਫਿਰ ਚਪੇੜਾਂ ਮਾਰੀਆਂ ਮੇਰੇ ਇੱਥੇ ਲੱਕ ਵਿੱਚ ਜ਼ੋਰ ਜ਼ੋਰ ਨਾਲ।
ਕਿੰਨੇ ਜਣੇ ਸੀਗੇ ਉਹ ਜਿਹੜੇ ਸੀਗੇ?
ਉਹ ਤਿੰਨ ਚਾਰ, ਚਾਰ ਜਣੇ ਸੀ।
ਕੀ ਕੰਮ ਕਰਦੇ ਨੇ ਉਹ? ਕਿੱਥੇ?
ਉਹ ਸਾਡੇ ਮਤਲਬ ਮੋੜ ਤੇ ਹੀ ਖੜੇ ਸੀ, ਪਿੱਛਾ ਸਾਡਾ ਕੀਤਾ ਉਹਨਾਂ ਨੇ ਤੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ, ਹੋਰ ਵੀ ਕਾਫੀ ਕੁਝ। ਹਾਂਜੀ।
ਤੁਸੀਂ ਕਿੱਥੋਂ ਆਏ ਸੀ?
ਅਸੀਂ ਗੁਰਦੁਆਰੇ ਤੋਂ ਆਏ ਸੀ ਸੇਵਾ ਕਰਕੇ।
ਕੌਣ ਕੌਣ ਸੀਗੇ ਤੁਸੀਂ?
ਮੇਰੇ ਮੰਮਾ, ਮੇਰੀ ਸਿਸਟਰ ਸੀ ਦੋ ਤੇ ਮੈਂ।
ਉਹ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ।
ਕੀ ਨਾਮ ਆ ਤੁਹਾਡਾ ਤੇ ਕੀ ਅਹੁਦਾ, ਤੁਸੀਂ ਪਿੰਡ ਦੀ ਪੰਚਾਇਤ ਦੇ ਮੈਂਬਰ ਹੋ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਕੌਰ ਹੈ ਜੀ, ਮੈਂ ਮੈਂਬਰ ਪੰਚਾਇਤ ਹਾਂ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਰਾਤ?
ਇਹ ਜੀ ਰਾਤ ਅਸੀਂ ਗੁਰਦੁਆਰੇ ਤਿਆਰ ਹੋਏ ਸੀਗੇ ਪਹਿਲਾਂ, ਬਾਅਦ ਚੋਂ ਫਿਰ ਮੈਂ ਨੂੰਹ ਆਪਣੀ ਨੂੰ ਕਿਹਾ ਵੀ ਗੁਰਦੁਆਰੇ ਰਹਿਣ ਦੇ, ਘਰ ਹੈ ਨਹੀਂ ਕੋਈ, ਨਾ ਨਿੱਕੀ ਵਹੁਟੀ ਨਾ ਨਿੱਕਾ ਮੁੰਡਾ, ਵੱਡਾ ਮੁੰਡਾ ਵੀ ਗੇੜਾ ਲਾਉਣ ਗਿਆ ਸੀ।
ਮੈਂ ਕਿਹਾ ਵੀ ਆਪਾਂ ਘਰ ਹੈ ਨਹੀਂ ਕੋਈ ਵੀ, ਰਹਿਣ ਦੇ, ਸਾਰੇ ਘਰ ਲੁੱਗੇ ਛੱਡ ਕੇ ਜ਼ਰੂਰ ਜਾਣਾ। ਉਹ ਕਹਿੰਦੀ, ਮੰਮੀ ਵੀ ਇਹ ਲੜਦੇ ਪਏ ਨੇ। ਮੈਂ ਕਿਹਾ ਵੀ ਲੜਨ ਦੇ ਇਹਨਾਂ ਦਾ ਕੰਮ ਹੀ ਹੈ ਇਹ ਨਿੱਤ ਦਾ, ਵੀ ਰਹਿਣ ਦੇ ਇਹਨੂੰ। ਕਹਿੰਦੀ, ਨਹੀਂ ਮੰਮੀ, ਮੈਨੂੰ ਲੱਗਦਾ ਵੀ ਜਿਵੇਂ ਵੱਡੀ ਵਹੁਟੀ ਨੂੰ ਆਪਣੀ ਭਰਜਾਈ ਨੂੰ ਹੀ ਮਾਰਨ ਲੱਗੇ ਨੇ। ਫਿਰ ਮੈਂ ਗੇਟ ਖੋਲ੍ਹ ਕੇ ਵੇਖਿਆ ਤੇ ਬਾਅਦ ਚ ਵੇਖਿਆ ਵੀ ਕੁੜੀ ਐ ਸੀ। ਇਹਨੂੰ ਫਿਰ ਮੈਂ ਜਾ ਕੇ ਚੁੱਕਿਆ, ਮਸੀਂ ਚੁੱਕਿਆ ਮੈਂ, ਮੇਰਾ ਆਪਰੇਸ਼ਨ ਹੋਇਆ ਸੀ। ਨਿੱਕੀ ਕੁੜੀ ਇਹਦੀ ਲਾਈ ਨਾਲ ਛੋਟੀ ਬਾਦਲ ਦੀ, ਇਹਨੂੰ ਚੁੱਕ ਕੇ ਕੁੜੀ ਨੂੰ ਅੰਦਰ ਲੈ ਗਈ ਆ। ਫਿਰ ਦੂਜਾ ਆਇਆ ਰੰਗੀਲਾ ਮੁੰਡਾ ਸਾਡਾ ਜਿਹੜਾ ਸਾਡੇ ਨਾਲ ਹੀ ਰਹਿੰਦਾ ਉਹ, ਉਹਨੂੰ ਮੈਂ ਕਿਹਾ ਮਰ ਜਾ ਮੁੰਡਿਆ, ਛਡਾ ਮਰ ਜਾ ਇਹਨੂੰ, ਤੇ ਉਹਨੇ ਛਡਾਇਆ।
ਕੌਣ ਸੀਗੇ ਉਹ ਬੰਦੇ ਜਿਹੜੇ ਨੇ?
ਉਹ ਸਾਡੇ ਤਾਏ ਦੇ ਪੋਤਰੇ ਨੇ। ਇਹਨਾਂ ਨੇ ਇਹ ਕੁੱਟਮਾਰ ਕੁੜੀ ਦੀ ਕੀਤੀ ਹੈ। ਉਹ ਨਿੱਕੀ ਕੁੜੀ ਨੂੰ, ਗਬਲੀ ਨੂੰ ਮਾਰਿਆ ਤੇ ਇਹ ਵੱਡੀ ਕੁੜੀ ਨੂੰ ਮਾਰਿਆ। ਬਾਅਦ ਚ ਫਿਰ ਬਾਦਲ ਦੀ ਵਹੁਟੀ ਨੂੰ ਖਰੇ ਪੈ ਗਏ ਨੇ। ਫਿਰ ਰੰਗੀਲਾ ਇੱਕ ਮੁੰਡਾ ਆਇਆ ਤੇ ਉਹਨੂੰ ਮੈਂ ਕਿਹਾ ਵੀ ਇਹਨੂੰ ਛਡਾ ਮੜ ਜਾ, ਮੇਰੇ ਕੋਲ ਤਾਂ ਛੁੱਟਦੇ ਨਹੀਂ ਪਏ।
ਡਾਕਟਰ ਸਾਹਿਬ, ਇੱਕ ਲੜਾਈ ਵਾਲਾ ਕੇਸ ਹੋਇਆ, ਕਿੱਥੇ ਦਾ ਕੇਸ ਹੈ, ਕਿੰਨੇ ਬੰਦੇ ਨੇ?
ਹਾਂਜੀ, ਮੇਰੇ ਕੋਲ ਇਹ ਮਾਣੇਵਾਲ ਤੋਂ ਕੇਸ ਆਇਆ ਸੀਗਾ ਤੇ ਲੜਾਈ ਇਹਨਾਂ ਦੀ ਕੱਲ੍ਹ ਹੋਈ ਹੈ ਤੇ ਤਿੰਨ ਲੇਡੀਜ਼ ਆ, ਵਿੱਚ ਉਹਨਾਂ ਦੀ ਇੱਕ ਮਦਰ ਹੈ ਤੇ ਦੋ ਉਹਨਾਂ ਦੀ ਲੜਕੀਆਂ। ਇੱਕ ਦੀ ਉਮਰ 16 ਸਾਲ ਹੈ, ਇੱਕ 17 ਸਾਲ ਹੈ ਤੇ ਮਦਰ ਦਾ ਨਾਮ ਅਮਨਦੀਪ ਕੌਰ ਹੈ।
ਕਿੰਨੀਆਂ ਕੁ ਸੱਟਾਂ ਨੇ ਜਿਹੜੀਆਂ ਲੱਗੀਆਂ ਹੋਈਆਂ?
ਸੱਟਾਂ ਤਾਂ ਦੇਖੋ ਜਿਹੜੀ ਹੈਗੀਆਂ ਨਾਰਮਲ ਇੰਜਰੀਜ਼ ਹੈਗੀਆਂ ਹਲੇ ਤਾਂ। ਬਾਕੀ ਐਕਸ-ਰੇਜ਼ ਦੀ ਜਦੋਂ ਰਿਪੋਰਟ ਆਏਗੀ, ਆਪਾਂ ਉਦੋਂ ਕਲੀਅਰ ਕਰ ਸਕਦੇ ਹਾਂ ਫ੍ਰੈਕਚਰ ਹੈ ਜਾਂ ਨਹੀਂ ਹੈ। ਔਰ ਗਾਇਨੀ ਦਾ ਇਸ਼ੂ ਸੀਗਾ, ਉਹਦੇ ਵਾਸਤੇ ਗਾਇਨੀ ਓਪੀਨੀਅਨ ਪਾਇਆ। ਜਦੋਂ ਡਿਕਲੇਰੇਸ਼ਨ ਆ ਗਈ ਫਿਰ ਤਾਂ ਮਤਲਬ ਅੱਗੇ ਦੱਸ ਦਾਂਗੇ ਕੀ ਹੈ।
ਬੱਚੇ ਜਿਹੜੇ ਨੇ ਉਹ ਕਿੰਨੇ ਕਿੰਨੇ ਸਾਲ ਦੇ ਨੇ?
ਇੱਕ 16 ਸਾਲ ਦੀ ਕੁੜੀ ਹੈ, ਇੱਕ 17 ਸਾਲ ਦੀ ਕੁੜੀ ਹੈ।
ਹੈਡ ਇੰਜਰੀ ਵਗੈਰਾ ਵੀ ਹੈ?
ਹੈਡ ਇੰਜਰੀ ਮੇਜਰ ਕੁਛ ਨਹੀਂ ਹੈਗਾ, ਉਹ ਕੌਨਸ਼ੀਅਸ ਹੈ, ਸਾਰਾ ਕੁਛ ਓਰੀਐਂਟਡ ਹੈਗਾ ਤੇ ਬਾਕੀ ਐਕਸ-ਰੇ ਲਿਖਿਆ ਹੋਇਆ ਹੈ, ਉਹਦੇ ਵਿੱਚ ਜੋ ਓਪੀਨੀਅਨ ਆਏਗਾ ਆਪਾਂ ਦੇਖਦੇ।
ਕਿੰਨੇ ਕੁ ਵਜੇ ਆਏ? ਠੀਕ ਹੈ।
ਹਾਂ, ਹਾਂਜੀ, ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਜੀ ਏਐਸਆਈ ਪਵਨਜੀਤ, ਥਾਣਾ ਮਾਛੀਵਾੜਾ ਸਾਹਿਬ।
ਪਵਨਜੀਤ ਜੀ, ਇਹ ਲੜਾਈ ਦਾ ਮਾਮਲਾ ਕੀ ਹੈ, ਮਾਮਲਾ ਪੂਰਾ ਜੀ?
ਮਾਮਲਾ ਜੀ ਇਹ ਰਾਤੀ ਪਿੰਡ ਮਾਣੇਵਾਲ ਵਿਖੇ ਤੇ ਲੜਾਈ ਹੋਈ ਹੈ ਤੇ ਇੱਕ ਪਾਸੇ ਤਾਂ ਅਮਨਦੀਪ ਕੌਰ, ਇੱਕ ਤੇ ਸਮਨਦੀਪ ਕੌਰ ਤੇ ਇਹ ਯਾਨੀ ਕਿ ਅਮਨਦੀਪ ਕੌਰ ਦੀਆਂ ਦੋ ਬੇਟੀਆਂ ਸੀ ਤੇ ਆਪ ਸੀ ਤੇ ਦੱਸਦੇ ਘਰ ਵਾਲਾ ਇਹਦਾ ਪ੍ਰਕਾਸ਼ ਸਿੰਘ ਘਰੇ ਨਹੀਂ ਸੀ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਹੈ। ਨਿੱਕੂ ਹੈ ਤੇ ਪਰਮਜੀਤ ਹੈ, ਉਹਦੀ ਘਰ ਵਾਲੀ ਹੈ ਸਰਬਜੀਤ ਸੱਬਾ। ਤੇ ਰਾਤੀ ਦਾ ਮੌਕੇ ਤੋਂ ਭੱਜ ਗਏ ਸੀ ਇਹ, ਮੌਕਾ ਦੇਖਿਆ, ਐਮਐਲਆਰ ਮਸੂਲ ਹੋਈਆਂ, ਹੁਣ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਨਸ਼ੇ ਨੁਸ਼ੇ ਦਾ ਪਹਿਲਾਂ ਵੀ ਉਹਨਾਂ ਤੇ ਕੋਈ ਕੇਸ ਚੱਲਦੇ ਨੇ ਜੀ?
ਇਹ ਦੇਖਣਾ ਪਊਗਾ ਜੀ ਹਲੇ ਜੋ ਵੀ।
ਕੀ ਕਾਰਨ ਲੱਗਦਾ ਵੀ ਨਸ਼ੇ 'ਚ ਇਹ ਕਹਿੰਦੇ ਨੇ ਵੀ ਕੁੱਟਿਆ ਗਿਆ ਥੋੜਾ ਥੱਲੇ?
ਦੇਖੋ ਜੀ, ਇਹ ਤਾਂ ਹੁਣ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਗੱਲਬਾਤ ਹੈ। ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ, ਉਹਦੇ ਅਨੁਸਾਰ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।